ਹੁਣ ਸਾਡੇ ਗੁਰੂ ਸਾਹਿਬ ਤਾਂ ਉਹ ਕਹਿ ਗਏ ਆ ਕਿ ਜਿਹੜਾ ਜਿੰਨਾ ਸਾਦਾ ਖਾਵਾਂਗੇ ਓਨਾ ਚੰਗਾ ਰਹੂਗਾ।
ਹੂੰ ਬਿਲਕੁਲ।
ਦੂਸਰਿਆਂ ਦੀਆਂ ਚੋਪੜੀਆਂ ਦੇਖ ਕੇ ਆਪਣਾ ਜੀ ਨਾ ਲਲਚਾਇਓ।
ਹੂੰ
ਲੰਗਰਾਂ ਦਾ ਮਸਲਾ ਹੁਣ ਆਣ ਕੇ ਕਿਉਂ ਖੜ ਗਿਆ? ਲੋਕ ਲੰਗਰ ਤਰ੍ਹਾਂ ਤਰ੍ਹਾਂ ਦੇ ਲਗਾਉਣ ਲੱਗ ਪਏ, ਕੋਈ ਬਰਗਰ, ਕੋਈ ਪੀਜ਼ੇ, ਕੋਈ ਨੂਡਲ, ਕੋਈ ਕੁਲਫੀਆਂ, ਕੋਈ ਫਰੂਟੀਆਂ।
ਹੂੰ
ਇਹ ਸ਼ਾਹੀ ਪਕਵਾਨਾਂ ਨੂੰ ਮਾਰ ਕੇ ਠੁੱਡਾ। ਸਾਡਾ ਬਾਪੂ ਕਿਸੇ ਗਰੀਬ ਦੇ ਘਰ ਦੇ ਵਿੱਚ ਸੁੱਕੀ ਰੋਟੀ ਦੇ ਨਾਲ ਉਹ ਦਾਲ ਫੁਲਕਾ ਜਾਂ ਅਚਾਰ ਛਕਣ ਦੇ ਵਾਸਤੇ ਭਾਈ ਲਾਲੋ ਜੀ ਦੇ ਘਰ ਵੜ ਗਿਆ ਸੀ।
ਹੂੰ ਜੀ।
ਅਸੀਂ ਆਮ ਤੌਰ ਤੇ ਛਕਣ ਲੰਗਰ ਹੀ ਜਾਂਦੇ ਹਾਂ,
ਬਿਲਕੁਲ।
ਠੀਕ। ਸਾਡੀ ਮਾਨਸਿਕਤਾ ਨੂੰ ਪ੍ਰਬੰਧਕਾਂ ਨੇ ਫੜ ਲਿਆ ਕਿ ਭਾਈ ਇਹ ਬੰਦੇ ਲੰਗਰ ਛਕਣ ਆਉਂਦੇ ਆ।
ਹੂੰ ਹੂੰ
ਇਹ ਫਲਾਣੇ ਥਾਂ ਤੇ ਲੰਗਰ ਲੱਗਾ ਹੋਇਆ ਸੀ ਪੂੜੀਆਂ ਛੋਲਿਆਂ ਦਾ, ਇਹ ਉੱਥੇ ਬਹੁਤ ਰਸ਼ ਸੀ।
ਹੂੰ
ਸਾਡੇ ਇੱਧਰ ਦਾਲ ਫੁਲਕਾ ਚੱਲਦਾ ਸੀ, ਇੱਧਰ ਬੰਦੇ ਚਾਰ ਖੜੇ ਸੀ, ਉਹ ਵੀ ਵਰਤਾਉਣ ਵਾਲੇ ਹੀ, ਛਕਣ ਵਾਲਾ ਕੋਈ ਨਹੀਂ ਸੀ।
ਜੀ।
ਫਿਰ ਉਹ ਕਹਿੰਦੇ ਕਿ ਜੇਕਰ ਬੰਦੇ ਜ਼ਿਆਦਾ ਛੋਲੇ ਪੂੜੀਆਂ ਨਾਲ ਇੱਧਰ ਆਉਂਦੇ ਤਾਂ ਇੱਧਰ ਵੀ ਬਣਾ ਲਓ।
ਹੂੰ
ਇੱਧਰ ਵੀ ਛੋਲੇ ਪੂੜੀਆਂ ਸ਼ੁਰੂ ਹੋ ਗਈਆਂ।
ਹੂੰ
ਲੰਗਰ ਦਿਖਾਵਾ ਦੇ ਕੇ ਸੰਗਤ ਜਿਹੜੀ ਆ ਉਹ ਗੁਰੂ ਘਰਾਂ ਦੇ ਵਿੱਚ ਜੋੜਨੀ ਸ਼ੁਰੂ ਕਰ ਦਿੱਤੀ।
ਹੂੰ
ਸੰਗਤ ਉੱਥੇ ਆ ਗਈ, ਪਰ ਸੰਗਤ ਨਹੀਂ ਆਈ, ਲੋਕ ਆਏ ਆ।
ਹੂੰ ਲੋਕ ਆਏ ਆ। ਹੁਣ ਅਸੀਂ ਆਪ ਦੇ ਬੱਚਿਆਂ ਨੂੰ ਰੋਕ ਰਹੇ ਹਾਂ, ਤੁਸੀਂ ਬਰਗਰ ਨਹੀਂ ਖਾਣਾ, ਤੁਸੀਂ ਪੀਜ਼ਾ ਨਹੀਂ ਖਾਣਾ, ਤੁਸੀਂ ਨੂਡਲ ਨਹੀਂ ਖਾਣੇ, ਤੇ ਅਸੀਂ ਹੀ ਲੋਕ ਅੱਗੇ ਹੋ ਹੋ ਕੇ ਉਹ ਲੰਗਰ ਵਰਤਾਉਂਦੇ।
ਜੀ। ਸਾਡੇ ਗੁਰੂ ਦੁਨੀਆ ਦੇ ਸਭ ਤੋਂ ਵੱਡੇ ਮਹਾਵਿਗਿਆਨੀ ਸੀ
ਹੂੰ
ਕਿ ਜਿਨ੍ਹਾਂ ਨੇ ਗੱਲ ਹਮੇਸ਼ਾ ਤਰਕ ਨਾਲ ਕੀਤੀ, ਜਿਨ੍ਹਾਂ ਨੇ ਕੋਈ ਵੀ ਚੀਜ਼ ਸਾਨੂੰ ਦਿੱਤੀ ਤੇ ਉਹ ਦੁਨੀਆ ਦੀ ਬਾਕਮਾਲ ਚੀਜ਼ ਸੀ।
ਹੂੰ ਜੀ।
ਅਸੀਂ ਉਹਨਾਂ ਨੂੰ ਸਮਝ ਨਹੀਂ ਸਕੇ।
ਹੂੰ
ਜੇ ਉਹਨਾਂ ਨੇ ਚੌਂਕੜਾ ਮਾਰ ਕੇ ਹੇਠਾਂ ਪੰਗਤ ਵਿੱਚ ਬੈਠ ਕੇ ਲੰਗਰ ਛਕਣ ਦਾ, ਪ੍ਰਸ਼ਾਦਾ ਛਕਣ ਦਾ ਸਾਨੂੰ ਜੇਕਰ ਇੱਕ ਫਲਸਫਾ ਦਿੱਤਾ ਹੈ, ਤਾਂ ਉਹਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਚੌਂਕੜਾ ਮਾਰ ਕੇ ਬੈਠਦੇ ਹੋ, ਤੁਹਾਡੀ ਪਾਚਨ ਜਿਹੜੀ ਸ਼ਕਤੀ ਹੈ, ਉਹ ਅੰਦਰਲਾ ਤੁਹਾਡਾ ਪਾਚਨ ਪ੍ਰਣਾਲੀ ਹੈ, ਗਤੀਸ਼ੀਲ ਹੋ ਜਾਂਦੀ ਹੈ, ਕਿਰਿਆਸ਼ੀਲ ਹੋ ਜਾਂਦੀ ਹੈ।
ਹੂੰ
ਤੁਹਾਨੂੰ ਆਸਾਨੀ ਦੇ ਨਾਲ ਧਰਤੀ ਤੇ ਬੈਠ ਕੇ ਛਕਿਆ ਹੋਇਆ ਭੋਜਨ ਤੇ ਕੁਰਸੀਆਂ ਮੇਜ਼ਾਂ ਦੇ ਉੱਪਰ ਬੈਠ ਕੇ ਛਕਿਆ ਹੋਇਆ ਭੋਜਨ, ਇਹਦੇ ਪਚਣ ਦੇ ਵਿੱਚ ਵਕਤ ਲੱਗਦਾ ਹੈ। ਤੁਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੇ ਹੋ, ਉੱਥੋਂ ਲੰਗਰ ਛਕ ਕੇ ਆਉਂਦੇ ਆ ਤੇ ਤੁਹਾਡਾ ਪਰਿਕਰਮਾ ਕਰਦਿਆਂ ਕਰਦਿਆਂ ਦਾ ਲੰਗਰ ਭੱਜ ਜਾਂਦਾ ਹੈ, ਕਿਉਂਕਿ ਅਸੀਂ ਉੱਥੇ ਗੁਰਮਰਿਆਦਾ ਦੇ ਨਾਲ ਬੈਠ ਕੇ ਲੰਗਰ ਛਕ ਕੇ ਆਏ ਹੁੰਦੇ ਆ।
ਹੂੰ ਜੀ ਬਿਲਕੁਲ। ਹੂੰ ਜੀ।
ਜਦੋਂ ਹੋਲੇ ਮਹੱਲੇ ਤੇ ਸਿੰਘਾਂ ਨੇ ਮਸਨੂਈ ਜੰਗਾਂ ਕਰਨੀਆਂ ਤੇ ਉਸ ਵੇਲੇ ਉਹਨਾਂ ਨੂੰ ਕੜਾਹ ਪ੍ਰਸ਼ਾਦ ਦੇ ਗੱਫੇ ਦਿੱਤੇ ਜਾਂਦੇ ਕਿ ਲਓ ਵੀ ਸਾਡੇ ਇਹ ਜਵਾਨ ਲੜ ਕੇ ਆਏ ਆ, ਇਹਨਾਂ ਨੂੰ ਹੁਣ ਤਾਕਤ ਚਾਹੀਦੀ ਹੈ।
ਹੂੰ ਜੀ।
ਗੁਰੂ ਸਾਹਿਬ ਕਿਤੇ ਸਾਡੇ ਕਿਤੇ ਉਦਾਂ ਹੀ ਥੋੜ੍ਹਾ ਸੀਗੇ ਬਣ ਗਏ, ਮਹਾਵਿਗਿਆਨੀ ਸੀ ਉਹ।
ਬਿਲਕੁਲ।
ਲੰਗਰ ਪ੍ਰਥਾ ਗੁਰੂ ਸਾਹਿਬ ਨੇ ਇਸ ਕਰਕੇ ਸ਼ੁਰੂ ਕੀਤੀ ਸੀ ਕਿ ਗੁਰੂ ਦੀ ਸ਼ਰਨ ਦੇ ਵਿੱਚ ਜਿਹੜਾ ਆ ਗਿਆ ਉਹਨੂੰ ਉੱਥੇ ਇੱਕ ਤੇ ਸੁਰੱਖਿਆ ਵੀ ਮਿਲੂਗੀ, ਇੱਕ ਉਹਨੂੰ ਭੋਜਨ ਮਿਲੇਗਾ, ਉਹਨੂੰ ਰਹਿਣ ਨੂੰ ਛੱਤ ਮਿਲੇਗੀ।
ਹੂੰ ਹੂੰ ਹੂੰ
ਉਹ ਉੱਥੇ ਨਿਡਰ ਹੋ ਕੇ, ਨਿਰਭਉ ਨਿਰਵੈਰ ਹੋ ਕੇ ਉਹ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਵੇ।
ਹੂੰ ਹੂੰ ਹੂੰ
ਇੱਕ ਡਬਲ ਰੋਟੀ ਦੇ ਵਿੱਚ ਤੁਸੀਂ ਟਿੱਕੀ ਲਾ ਕੇ ਆਪਣਾ ਨਿਆਣਾ ਉਹਦੇ ਲੜ ਤਾਂ ਲਾਤਾ ਕਿ ਜਿਹੜੇ ਨੀਹਾਂ ਦੇ ਵਿੱਚ ਪੁੱਤ ਚਿਣਵਾ ਗਏ ਉਹਨਾਂ ਦੇ ਲੜ ਕੋਈ ਲੱਗਾ ਹੀ ਨਹੀਂ।
ਹੂੰ ਜੀ।
ਸਾਡੇ ਗੁਰੂ ਘਰ ਦੇ ਜਿਹੜੇ ਪ੍ਰਧਾਨ ਸਾਹਿਬ ਨੇ, ਸਭਾ ਸੁਸਾਇਟੀਆਂ ਨੇ, ਸਾਡੀਆਂ ਨੌਜਵਾਨ ਸਭਾਵਾਂ ਨੇ, ਉਹਨਾਂ ਸਾਰਿਆਂ ਦੇ ਅੱਗੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਆਪਣੀਆਂ ਜੜ੍ਹਾਂ ਦੇ ਨਾਲ ਜੁੜੀਏ।
ਜੀ। ਹੂੰ
ਜੋ ਸਾਡੀ ਮਰਿਆਦਾ ਆ, ਅਸੀਂ ਉਸ ਮਰਿਆਦਾ ਦੇ ਮੁਤਾਬਕ ਚੱਲੀਏ। ਸਾਡੇ ਲੰਗਰਾਂ ਦਾ ਤੌਰ ਤਰੀਕਾ, ਸਲੀਕਾ, ਮੂੰਹ ਮੁਹਾਂਦਰਾ ਸਭ ਬਦਲ ਗਿਆ।
ਹੂੰ
ਆਜੋ ਪੁਰਾਣੀਆਂ ਰਵਾਇਤਾਂ ਨੂੰ ਕਾਇਮ ਕਰੀਏ।
ਸਵੇਰ ਹੁੰਦਿਆਂ ਹੀ ਫੁੱਲ ਖਿੜ ਗਏ ਨੇ ਤੇ ਪੰਛੀ ਆਪਣੇ ਸਫ਼ਰ ਦੇ ਲਈ ਉੱਡ ਗਏ ਨੇ। ਸੂਰਜ ਆਉਂਦਿਆਂ ਹੀ ਤਾਰੇ ਛਿਪ ਗਏ ਨੇ ਤੇ ਅਸੀਂ ਵੀ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਮੈਂ ਹਾਂ ਹਿਨਾ ਕਨੋਜੀਆ।
ਤੇ ਮੈਂ ਹਾਂ ਚਰਨਜੀਤ ਜੋਗੀ ਔਰ ਸਵੇਰੇ ਸਵੇਰੇ ਦੇ ਵਿੱਚ ਤੁਹਾਡਾ ਸਾਰਿਆਂ ਦਾ ਦਿਲੀ ਇਸਤਕਬਾਲ ਕਰਦੇ ਹਾਂ। ਇਸ ਖੂਬਸੂਰਤ ਸਤਰਾਂ ਦੇ ਨਾਲ ਸ਼ੁਰੂਆਤ ਹੋ ਚੁੱਕੀ ਹੈ ਔਰ ਸੱਚਮੁੱਚ ਸਵੇਰ ਉਹੀ ਹੈ ਕਿ ਜਦੋਂ ਅਸੀਂ ਆਪਣੇ ਨਵੇਂ ਪੰਧ ਤੇ ਨਿਕਲਦੇ ਹਾਂ, ਮੰਜ਼ਿਲਾਂ ਵੱਲ ਨੂੰ ਆਪਣੇ ਪੈਰ ਅੱਗੇ ਵਧਾਉਂਦੇ ਹਾਂ।
ਜੀ। ਹੂੰ ਬਿਲਕੁਲ। ਹੂੰ
ਸਵੇਰ ਜਿਹੜੀ ਹੈ ਨਾ, ਉਹ ਸਾਨੂੰ ਕਿਰਿਆਸ਼ੀਲ ਹੋਣ ਦਾ ਇੱਕ ਸੁਨੇਹਾ ਦਿੰਦੀ ਹੈ।
ਜੀ ਜੀ।
ਰਾਤ ਨੂੰ ਅਸੀਂ ਸੁੱਤੇ ਹੁੰਦੇ ਹਾਂ, ਸੌਂ ਕੇ ਅਸੀਂ ਸਾਰੇ ਦਿਨ ਭਰ ਦੀ ਥਕਾਵਟ ਜਿਹੜੀ ਹੈ ਦੂਰ ਕਰਦੇ ਹਾਂ, ਸਵੇਰੇ ਇੱਕ ਨਵੀਂ ਊਰਜਾ ਦੇ ਨਾਲ ਉੱਠਦੇ ਹਾਂ।
ਹੂੰ
ਤੇ ਜੇਕਰ ਉਹ ਊਰਜਾ ਤੁਹਾਡੇ ਵਿੱਚ ਹੈ, ਜੇਕਰ ਉਹ ਫੁਰਤੀ, ਚੁਸਤੀ, ਤੰਦਰੁਸਤੀ ਤੁਹਾਡੇ ਵਿਚਕਾਰ ਹੈ, ਤਾਂ ਤੁਹਾਡੇ ਲਈ ਇਹ ਸਵੇਰਾ ਹੈ।
ਹੂੰ ਜੀ।
ਨਹੀਂ ਤਾਂ ਮੰਜੇ ਤੇ ਪਿਆਂ ਦੀ ਕਾਹਦੀ ਸਵੇਰ ਹੁੰਦੀ ਹੈ?
ਬਿਲਕੁਲ।
ਜਿਹੜੇ ਲੋਕ ਅੱਗੇ ਨਿਕਲਣ ਦੇ ਚਾਅ ਰੱਖਦੇ ਨੇ, ਉਹ ਸੂਰਜ ਦੀ ਉਂਗਲ ਫੜ ਕੇ ਨਹੀਂ ਉੱਠਿਆ ਕਰਦੇ, ਸੂਰਜ ਨੂੰ ਝੰਜੋੜੇ ਮਾਰ ਕੇ ਉਠਾਇਆ ਕਰਦੇ ਆ।
ਹੂੰ ਜੀ। ਬਿਲਕੁਲ, ਹਰੇਕ ਨਵੀਂ ਸਵੇਰ ਜਿਹੜੀ ਹੈ ਤੁਹਾਨੂੰ ਨਵੇਂ ਰਾਹ ਤੇ ਲੈ ਕੇ ਜਾਂਦੀ ਹੈ।
ਜੀ
ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਲੰਗਰ ਦੇ ਬਦਲ ਰਹੇ ਸਰੂਪ ਬਾਰੇ।
ਹੂੰ
ਲੰਗਰ ਦਾ ਸਰੂਪ ਪੂਰੇ ਤਰੀਕੇ ਦੇ ਨਾਲ ਅੱਜ ਬਦਲ ਚੁੱਕਿਆ ਹੈ।
ਜੀ
ਮਾਡਰਨ ਲੰਗਰ ਲੱਗਣ ਲੱਗ ਗਏ ਨੇ।
ਹੂੰ
ਗੁਰੂ ਸਾਹਿਬ ਨੇ ਜਿਹੜਾ ਲੰਗਰ ਆ ਨਾ, ਉਹ ਸਾਦੇ ਭੋਜਨ ਦਾ ਲਗਾਇਆ ਸੀ, ਨਾ ਕਿ ਸਾਡੀ ਸਿਹਤ ਖਰਾਬ ਕਰਨ ਵਾਲੇ ਪੀਜ਼ਿਆਂ ਬਰਗਰਾਂ ਦਾ।
ਜੀ ਜੀ
ਗੁਰੂ ਸਾਹਿਬ ਨੇ ਇਹ ਕਿਹਾ ਸੀ ਕਿ ਲੋੜਵੰਦਾਂ ਵਾਸਤੇ, ਲੋੜਵੰਦਾਂ ਦਾ ਢਿੱਡ ਭਰਨ ਵਾਸਤੇ ਇਹ ਲੰਗਰ ਨੇ, ਨਾ ਕਿ ਤਰ੍ਹਾਂ ਤਰ੍ਹਾਂ ਦੇ ਮੂੰਹ ਦੇ ਸਵਾਦਾਂ ਵਾਸਤੇ।
ਹੂੰ ਜੀ। ਦੇਖੋ, ਗੱਲ ਇਹ ਹੈ ਕਿ ਜਿਹੜੇ ਸਾਡੇ ਦਰਸ਼ਕ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ, ਉਹ ਸਾਡੇ ਨਾਲੋਂ ਵੱਧ ਸਿਆਣੇ ਨੇ।
ਹੂੰ ਜੀ।
ਅਸੀਂ ਸੂਰਜਾਂ ਨੂੰ ਦੀਵੇ ਦਿਖਾਉਂਦੇ ਹੋਏ ਚੰਗੇ ਤਾਂ ਨਹੀਂ ਲੱਗਦੇ, ਪਰ ਜੇਕਰ ਘਰ ਦੇ ਵਿੱਚ ਕੋਈ ਨਿਆਣਾ ਚੰਗੀ ਗੱਲ ਕਰ ਦਵੇ ਤਾਂ ਉਹਨੂੰ ਸੁਣ ਲੈਣਾ ਚਾਹੀਦਾ ਹੈ।
ਹੂੰ ਹੂੰ
ਸਾਨੂੰ ਵੀ ਸੁਣ ਲੈਣ ਜਿਹੜੀ ਅਸੀਂ ਗੱਲ ਕਰਨ ਲੱਗੇ ਹਾਂ।
ਜੀ।
ਜਿਵੇਂ ਤੁਸੀਂ ਗੁਰੂ ਸਾਹਿਬ ਤੋਂ ਸ਼ੁਰੂ ਕੀਤੀ ਹੈ ਗੱਲ,
ਹੂੰ
ਲੰਗਰ ਪ੍ਰਥਾ ਜਿਹੜੀ ਇਹ ਸ਼ੁਰੂ ਹੋਈ ਹੈ, ਸਾਡੇ ਗੁਰੂ ਸਾਹਿਬਾਨ ਨੇ ਸ਼ੁਰੂ ਕੀਤੀ ਹੈ, ਬੜੀ ਚੰਗੀ ਪ੍ਰਥਾ ਹੈ।
ਜੀ।
ਅਸੀਂ ਇਸ ਲੰਗਰ ਦੇ ਵਿੱਚੋਂ ਸ਼ਬਦ ਟੋਲ ਕੇ ਦੇਖੋ, ਲੰਗਰ
ਹੂੰ
ਇੱਕ ਲੰਗਰ ਸ਼ਬਦ ਉਸ ਯੰਤਰ ਵਾਸਤੇ ਵੀ ਵਰਤਿਆ ਜਾਂਦਾ ਹੈ ਕਿ ਜਿਹੜਾ ਯੰਤਰ ਸਮੁੰਦਰੀ ਜਹਾਜ਼ਾਂ ਨੂੰ ਰੋਕਣ ਦੇ ਲਈ ਸੁੱਟਿਆ ਜਾਂਦਾ ਹੈ।
ਹੂੰ ਅੱਛਾ ਜੀ।
ਸਮੁੰਦਰੀ ਜਹਾਜ਼ ਜਦੋਂ ਆ ਜਾਂਦੇ ਨਾ ਕਿਨਾਰੇ ਦੇ ਉੱਪਰ, ਫਿਰ ਉੱਥੇ ਲੰਗਰ ਸੁੱਟਿਆ ਜਾਂਦਾ ਹੈ।
ਹੂੰ ਅੱਛਾ ਜੀ।
ਉਹ ਤਿੰਨਾਂ ਦੇ ਇਹਦਾ ਤਗੋਣੇ ਜਿਹਾ ਹੁੰਦਾ, ਉਹ ਜਾ ਕੇ ਫਿਰ ਫਸ ਜਾਂਦਾ, ਫਿਰ ਜਹਾਜ਼ ਜਿਹੜਾ ਨਾ ਉਹ ਰੁਕ ਜਾਂਦਾ, ਕਿਸੇ ਹੋਰ ਪਾਸੇ ਨੂੰ ਲਹਿਰਾਂ ਉਹਨੂੰ ਖਿੱਚ ਕੇ ਲਿਜਾ ਨਹੀਂ ਸਕਦੀਆਂ।
ਹੂੰ ਹੂੰ ਰੁਕ ਜਾਂਦਾ, ਹੂੰ ਹੂੰ
ਇੱਦਾਂ ਜਿਹੜੇ ਮਨ ਦਾ ਜਹਾਜ਼ ਆ ਨਾ, ਇਹਨੂੰ ਠੱਲਣ ਵਾਸਤੇ ਲੰਗਰ ਜਿਹੜਾ ਆ ਉਹ ਗੁਰੂ ਸਾਹਿਬ ਨੇ ਪ੍ਰਥਾ ਚਲਾਈ।
ਹੂੰ ਜੀ।
ਗੁਰੂ ਸਾਹਿਬ ਨੇ ਪ੍ਰਥਾ ਦੇ ਵਿੱਚ ਇਹ ਨਹੀਂ ਕਿਹਾ ਸੀ ਕਿ ਇੱਦਾਂ ਇੱਦਾਂ ਦੇ ਪਕਵਾਨ ਹੋਣੇ ਚਾਹੀਦੇ ਆ।
ਹੂੰ
ਉਹਨਾਂ ਨੇ ਸਾਨੂੰ ਪੰਗਤ ਤੇ ਸੰਗਤ ਦੋ ਉਪਦੇਸ਼ ਦਿੱਤੇ ਸੀਗੇ।
ਜੀ ਹੂੰ
ਤੇ ਲੰਗਰ ਜਿਹੜਾ ਹੁੰਦਾ ਹੈ, ਸਾਦੀ ਦਾਲ ਤੇ ਸਾਦਾ ਫੁਲਕਾ,
ਹੂੰ ਬਿਲਕੁਲ, ਸਾਦਾ ਭੋਜਨ,
ਸਾਦਾ ਭੋਜਨ, ਸਾਦਗੀ।
ਹੂੰ
ਹੁਣ ਸਾਡੇ ਗੁਰੂ ਸਾਹਿਬ ਤਾਂ ਉਹ ਕਹਿ ਗਏ ਆ ਕਿ ਜਿਹੜਾ ਜਿੰਨਾ ਸਾਦਾ ਖਾਵਾਂਗੇ ਉਨਾ ਚੰਗਾ ਰਹੂਗਾ, ਦੂਸਰਿਆਂ ਦੀਆਂ ਚੋਪੜੀਆਂ ਦੇਖ ਕੇ ਆਪਣਾ ਜੀ ਨਾ ਲਲਚਾਇਓ, ਹਨਾ।
ਹੂੰ ਬਿਲਕੁਲ। ਹੂੰ
ਹੁਣ ਉਹ ਲੰਗਰ ਜਿਹੜੇ ਸੀਗੇ ਉਹ ਚੰਗੇ ਸੀਗੇ, ਸਾਦੇ ਦਾਲ ਫੁਲਕੇ ਦੇ ਲੰਗਰ ਜਿਹੜੇ ਆ ਉਹ ਅਸਲ ਵਿੱਚ ਕੀ ਹੋਇਆ, ਜਿੱਦਾਂ ਜਿੱਦਾਂ ਤਰੱਕੀ ਹੋਈ, ਉੱਨਤੀ ਹੋਈ, ਬਹੁਤੇ ਵਿਵਾਦ ਗੁਰੂ ਘਰਾਂ ਦੇ ਵਿੱਚ।
ਹੂੰ ਹੂੰ
ਕੋਈ ਕਹਿੰਦਾ ਟੇਬਲ ਕੁਰਸੀਆਂ ਰੱਖਣੀਆਂ, ਕੋਈ ਕਹਿੰਦਾ ਨਹੀਂ ਰੱਖਣੀਆਂ।
ਹੂੰ
ਇਹਨਾਂ ਨੂੰ ਲੈ ਕੇ ਪੱਗਾਂ ਲੱਥੀਆਂ, ਸਿਰ ਪਾਟੇ, ਤਲਵਾਰਾਂ ਚੱਲੀਆਂ, ਟੇਬਲ ਕੁਰਸੀਆਂ ਕਈਆਂ ਨੇ ਚੱਕ ਕੇ ਅੰਦਰ ਰੱਖੇ, ਕਈਆਂ ਨੇ ਚੱਕ ਕੇ ਬਾਹਰ ਸੁੱਟੇ, ਰੌਲਾ ਪੈਂਦਾ ਰਿਹਾ ਲੰਗਰਾਂ ਦੇ ਵਿੱਚ।
ਹੂੰ ਜੀ। ਹੂੰ
ਹੁਣ ਨਾਲ ਦੀ ਨਾਲ ਤਰੱਕੀ ਕੀਤੀ ਕੌਮ ਨੇ, ਅਸੀਂ ਕਹਿੰਦੇ ਠੀਕ ਹੈ, ਬਹੁਤ ਚੰਗੀ ਗੱਲ ਹੈ, ਤਰੱਕੀ ਹੋਣੀ ਚਾਹੀਦੀ ਹੈ, ਪਰ ਜਿਹੜੀਆਂ ਤੁਹਾਡੀਆਂ ਰਹੁ ਰੀਤਾਂ, ਜੋ ਤੁਹਾਡੀ ਧਾਰਮਿਕ ਮਰਿਆਦਾ ਆ, ਉਸ ਨੂੰ ਛਿੱਕੇ ਤੇ ਟੰਗ ਕੇ ਤੁਸੀਂ ਤਰੱਕੀ ਕੀਤੀ ਤਾਂ ਫਿਰ ਕੀ ਕੀਤੀ ਹੈ?
ਹੂੰ ਵਧੀਆ ਗੱਲ ਹੈ, ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਰੀਤੀ ਰਿਵਾਜ ਤਰੱਕੀ ਕਰਨ ਦੇ ਨਾਲ, ਮੰਨ ਲਓ ਅਸੀਂ ਤਰੱਕੀ ਕਰ ਲਈ, ਜੇ ਅਸੀਂ ਤਰੱਕੀ ਕਰ ਲਈ ਤੇ ਤੁਹਾਡਾ ਪਿਓ ਤੁਹਾਡਾ ਪਿਓ ਹੀ ਰਹਿਣਾ, ਉਹਨੇ ਤੁਹਾਡਾ ਪੁੱਤ ਥੋੜ੍ਹਾ ਬਣ ਜਾਣਾ।
ਹੂੰ ਹੂੰ ਬਿਲਕੁਲ। <laughs> ਜੀ।
ਅਸੀਂ ਕਿਉਂ ਇਹਨਾਂ ਨੂੰ ਮਰਿਆਦਾਵਾਂ ਨੂੰ ਅਸੀਂ ਚੇਂਜ ਕਰਦੇ ਫਿਰਦੇ ਹਾਂ?
ਹੂੰ ਜੀ ਬਿਲਕੁਲ।
ਸਾਡਾ ਕੀ ਰਾਈਟ ਬਣਦਾ, ਸਾਡਾ ਕੀ ਅਧਿਕਾਰ ਬਣਦਾ?
ਹੂੰ
ਦੂਸਰਾ ਇੱਕ ਵੱਡੀ ਗੱਲ ਜਿਹੜੀ ਆ, ਲੰਗਰਾਂ ਦਾ ਮਸਲਾ ਹੁਣ ਆਣ ਕੇ ਕਿਉਂ ਖੜ ਗਿਆ?
ਹੂੰ
ਲੋਕ ਲੰਗਰ ਤਰ੍ਹਾਂ ਤਰ੍ਹਾਂ ਦੇ ਲਗਾਉਣ ਲੱਗ ਪਏ, ਕੋਈ ਬਰਗਰ, ਕੋਈ ਪੀਜ਼ੇ, ਕੋਈ ਨੂਡਲ, ਕੋਈ ਕੁਲਫੀਆਂ, ਕੋਈ ਫਰੂਟੀਆਂ, ਕੋਈ ਪੁੱਛੋ ਨਾ ਕਿਸ ਕਿਸ ਤਰ੍ਹਾਂ ਦੇ ਲੰਗਰ ਲੱਗਦੇ ਆ।
ਹੂੰ ਜੀ। ਹੂੰ
ਇਹ ਲੰਗਰਾਂ ਦੇ ਵਿੱਚ ਆਉਂਦੇ ਆ।
ਹੂੰ
ਇਹ ਪਕਵਾਨ ਨੇ, ਸ਼ਾਹੀ ਪਕਵਾਨ।
ਜੀ।
ਇਹ ਸ਼ਾਹੀ ਪਕਵਾਨਾਂ ਨੂੰ ਮਾਰ ਕੇ ਠੁੱਡਾ। ਸਾਡਾ ਬਾਪੂ ਕਿਸੇ ਗਰੀਬ ਦੇ ਘਰ ਦੇ ਵਿੱਚ ਸੁੱਕੀ ਰੋਟੀ ਦੇ ਨਾਲ ਉਹ ਦਾਲ ਫੁਲਕਾ ਜਾਂ ਅਚਾਰ ਛਕਣ ਦੇ ਵਾਸਤੇ ਭਾਈ ਲਾਲੋ ਜੀ ਦੇ ਘਰ ਵੜ ਗਿਆ ਸੀ।
ਹੂੰ ਜੀ।
ਅਸੀਂ ਉਹਨਾਂ ਦੀ ਗੱਲ ਤੇ ਪਹਿਰਾ ਦਿੱਤਾ?
ਹੂੰ ਨਹੀਂ ਦਿੱਤਾ, ਅਸੀਂ ਦੇ ਹੀ ਨਹੀਂ ਰਹੇ।
ਨਹੀਂ ਦਿੱਤਾ। ਅਸੀਂ ਗੁਰਦੁਆਰਿਆਂ ਦੇ ਵਿੱਚ ਅਸੀਂ, ਮੈਂ ਮਾਫ ਕਰਨਾ, ਇਹ ਗੱਲ ਕਰ ਰਿਹਾ ਕਿ ਅਸੀਂ ਗੁਰਦੁਆਰਿਆਂ ਦੇ ਵਿੱਚ ਧਾਰਮਿਕ ਜੋ ਸਾਡੀ ਗੁਰਮਤ ਮਰਿਆਦਾ ਹੈ ਉਹ ਤਾਰ-ਤਾਰ ਕੀਤੀ ਹੈ।
ਹੂੰ ਬਿਲਕੁਲ ਕੀਤੀ ਹੋਈ ਹੈ।
ਜੇਕਰ ਅਸੀਂ ਲੰਗਰ ਲਗਾਉਣ ਦੀ ਗੱਲ ਕਰਦੇ ਹਾਂ, ਲੰਗਰ ਜਿਹੜੇ ਲੱਗਣੇ ਚਾਹੀਦੇ ਸੀ ਉਹ ਲੱਗੇ ਨਹੀਂ, ਤੇ ਲੰਗਰ ਜਿਹੜੇ ਨਹੀਂ ਸੀ ਲੱਗਣੇ ਚਾਹੀਦੇ ਉਹ ਅਸੀਂ ਲਾ ਲਏ ਆ।
ਹੂੰ ਹੂੰ
ਹੁਣ ਸਾਡੀ ਮਾਨਸਿਕਤਾ ਪਤਾ ਕੀ ਹੈ, ਜਿਹਦੇ ਵਿੱਚ ਮੈਂ ਵੀ ਸ਼ਾਮਲ ਹਾਂ, ਹੋ ਸਕਦਾ ਤੁਸੀਂ ਵੀ ਸ਼ਾਮਲ ਹੋਵੋ, ਤੇ ਮੈਨੂੰ ਨੜਿਨਵੇਂ ਫੀਸਦੀ ਇਹ ਵੀ ਯਕੀਨ ਹੈ ਕਿ ਸ਼ਾਮਲ ਇੱਧਰੋਂ ਵੀ ਹੋ ਸਕਦੇ ਆ।
ਹੂੰ ਹੂੰ ਹੂੰ
ਸਾਡੀ ਮਾਨਸਿਕਤਾ ਕੀ ਹੈ? ਅਸੀਂ ਆਮ ਤੌਰ ਤੇ ਛਕਣ ਲੰਗਰ ਹੀ ਜਾਂਦੇ ਆ।
ਬਿਲਕੁਲ।
ਠੀਕ, ਸਾਡੀ ਮਾਨਸਿਕਤਾ ਨੂੰ ਪ੍ਰਬੰਧਕਾਂ ਨੇ ਫੜ ਲਿਆ ਕਿ ਭਾਈ ਇਹ ਬੰਦੇ ਲੰਗਰ ਛਕਣ ਆਉਂਦੇ ਆ, ਇਹ ਫਲਾਣੇ ਥਾਂ ਤੇ ਲੰਗਰ ਲੱਗਾ ਹੋਇਆ ਸੀ ਪੂੜੀਆਂ ਛੋਲਿਆਂ ਦਾ, ਇਹ ਉੱਥੇ ਬਹੁਤ ਰਸ਼ ਸੀ।
ਹੂੰ ਹੂੰ ਹੂੰ
ਸਾਡੇ ਇੱਧਰ ਦਾਲ ਫੁਲਕਾ ਚੱਲਦਾ ਸੀ, ਇੱਧਰ ਬੰਦੇ ਚਾਰ ਖੜੇ ਸੀ, ਉਹ ਵੀ ਵਰਤਾਉਣ ਵਾਲੇ ਹੀ, ਛਕਣ ਵਾਲਾ ਕੋਈ ਨਹੀਂ ਸੀ।
ਜੀ,
ਫਿਰ ਉਹ ਕਹਿੰਦੇ ਕਿ ਜੇਕਰ ਬੰਦੇ ਜ਼ਿਆਦਾ ਛੋਲੇ ਪੂੜੀਆਂ ਨਾਲ ਇੱਧਰ ਆਉਂਦੇ ਤਾਂ ਇੱਧਰ ਵੀ ਬਣਾ ਲਓ।
ਹੂੰ
ਇੱਧਰ ਵੀ ਛੋਲੇ ਪੂੜੀਆਂ ਸ਼ੁਰੂ ਹੋ ਗਈਆਂ, ਇੱਧਰ ਵੀ ਪੀਜ਼ਿਆਂ ਦੇ ਲੰਗਰ ਸ਼ੁਰੂ ਹੋ ਗਏ, ਇੱਧਰ ਵੀ ਕੁਲਫੀਆਂ।
ਹੂੰ
ਇਹ ਨਹੀਂ ਦੇਖਦੇ ਕਿ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਆ ਤੇ ਜਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ, ਇੱਥੇ ਲੰਗਰ ਮਠਿਆਈਆਂ ਦੇ, ਲੰਗਰ ਪਕੌੜਿਆਂ ਦੇ, ਪਤਾ ਨਹੀਂ ਕੀ ਕੁਛ ਚਲਾਈ ਜਾਂਦੇ।
ਹੂੰ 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 ਬਿਲਕੁਲ।
ਸਾਡੀ ਮਾਨਸਿਕਤਾ ਲੰਗਰਾਂ ਦੇ ਵਿੱਚ ਫਸ ਗਈ ਆ, ਜਦ ਕਿ ਲੰਗਰ ਅਸੀਂ ਜਿਹੜਾ ਉਹ ਜਿਹੜਾ ਮੈਂ ਜਹਾਜ਼ਾਂ ਵਾਲਾ ਲੰਗਰ ਗੱਲ ਕਰਦਾ, ਉਹ ਲੰਗਰ ਸੁੱਟ ਕੇ ਅਸੀਂ ਜਹਾਜ਼ ਨੂੰ ਠੱਲਣ ਤੋਂ ਰੋਕਣਾ ਸੀ, ਪਰ ਇਹਨਾਂ ਨੇ ਕੀ ਕੀਤਾ?
ਹੂੰ ਹੂੰ ਬਿਲਕੁਲ।
ਲੰਗਰ ਦਿਖਾਵਾ ਦੇ ਕੇ ਸੰਗਤ ਜਿਹੜੀ ਆ ਉਹ ਗੁਰੂ ਘਰਾਂ ਦੇ ਵਿੱਚ ਜੋੜਨੀ ਸ਼ੁਰੂ ਕਰ ਦਿੱਤੀ।
ਹੂੰ
ਸੰਗਤ ਉੱਥੇ ਆ ਗਈ, ਪਰ ਸੰਗਤ ਨਹੀਂ ਆਈ, ਲੋਕ ਆਏ ਆ।
ਹੂੰ ਲੋਕ ਆਏ ਆ। ਗੁਰੂ ਘਰ ਦੇ ਵਿੱਚ ਕੋਈ ਵੀ ਹੁਣ ਦਰਸ਼ਨ ਕਰਨ ਨਹੀਂ ਜਾਂਦਾ।
ਜੀ।
ਉੱਥੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਜਿਹੜੇ ਬਣ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਵੰਨ ਸੁਵੰਨੇ ਲੰਗਰ ਜਿਹੜੇ ਲੱਗ ਰਹੇ ਨੇ, ਉਹ ਖਾਣ ਵਾਸਤੇ ਲੋਕ ਉੱਥੇ ਪਹੁੰਚਦੇ ਨੇ। ਇੱਕ ਹੋਰ ਗੱਲ ਇੱਥੇ ਮੈਂ ਕਰਨਾ ਚਾਹੁੰਦੀ ਹਾਂ ਜੋਗੀ ਜੀ, ਅਸੀਂ ਆਪ ਦੇ ਬੱਚਿਆਂ ਨੂੰ, ਮੇਰੇ ਮਾਪੇ ਵੀ ਸਾਨੂੰ ਰੋਕਦੇ ਨੇ ਕਿ ਤੁਸੀਂ ਬਾਹਰੋਂ ਨਾ ਖਾਇਓ।
ਜੀ
ਹੁਣ ਅਸੀਂ ਆਪ ਦੇ ਬੱਚਿਆਂ ਨੂੰ ਰੋਕ ਰਹੇ ਹਾਂ, ਤੁਸੀਂ ਬਰਗਰ ਨਹੀਂ ਖਾਣਾ, ਤੁਸੀਂ ਪੀਜ਼ਾ ਨਹੀਂ ਖਾਣਾ, ਤੁਸੀਂ ਨੂਡਲ ਨਹੀਂ ਖਾਣੇ, ਤੇ ਅਸੀਂ ਹੀ ਲੋਕ ਅੱਗੇ ਹੋ ਹੋ ਕੇ ਉਹ ਲੰਗਰ ਵਰਤਾਉਂਦੇ ਹਾਂ।
ਜੀ।
ਆਹ ਸਾਰੀਆਂ ਚੀਜ਼ਾਂ ਅਸੀਂ ਕਰ ਰਹੇ ਹਾਂ, ਪਰ ਅਸੀਂ ਆਪਣੇ ਬੱਚਿਆਂ ਨੂੰ ਰੋਕ ਰਹੇ ਹਾਂ।
ਹੂੰ
ਫਿਰ ਲੰਗਰਾਂ ਦੇ ਵਿੱਚ ਜਿੱਥੇ ਗੁਰੂ ਸਾਹਿਬ ਨੇ ਸਾਡੇ ਸਾਦਾ ਭੋਜਨ ਜਿਹੜਾ ਸੀਗਾ ਉਹ ਵਰਤਾਉਣ ਦੀ ਗੱਲ ਆਖੀ ਸੀ, ਪਰ ਵਿਦੇਸ਼ੀ ਭੋਜਨ, ਨੂਡਲ, ਬਰਗਰ, ਹੋਰ ਵੀ ਪਤਾ ਨਹੀਂ ਕੀ ਕੀ ਸਾਡੇ ਲੋਕ ਜਿਹੜੇ ਨੇ ਉਹ ਲੰਗਰਾਂ ਦੇ ਵਿੱਚ ਵਰਤਾ ਰਹੇ ਨੇ।
ਜੀ ਜੀ
ਇੱਕ ਹੋਰ ਗੱਲ ਇੱਥੇ ਮੈਂ ਕਰਨਾ ਚਾਹੁੰਦੀ ਹਾਂ, ਹੁਣ ਅਸੀਂ ਘਰ ਦੇ ਵਿੱਚ ਪਾਠ ਕਰਾਇਆ, ਤੁਸੀਂ ਕਰਾਇਆ, ਹੁਣ ਰਿਵਾਜ ਕੀ ਚੱਲ ਪਿਆ ਆ, ਲੰਗਰ ਦਾ ਮਤਲਬ ਕੀ ਹੁੰਦਾ ਆ? ਤੁਸੀਂ ਪੰਗਤ ਦੇ ਵਿੱਚ ਬੈਠ ਕੇ ਕੋਈ ਵੀ ਧਰਮ ਦਾ ਬੰਦਾ ਉੱਥੇ ਆ ਕੇ ਖਾ ਸਕਦਾ, ਕੋਈ ਭੇਦਭਾਵ ਨਹੀਂ ਹੋਵੇਗਾ।
ਬਿਲਕੁਲ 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 ਸਹੀ ਗੱਲ।
ਪਰ ਅੱਜ ਅਸੀਂ ਕੀ ਕਰ ਰਹੇ ਹਾਂ, ਪਾਠ ਕਿਸੇ ਦੇ ਘਰ ਵੀ ਹੋਵੇ, ਅਸੀਂ ਸਟੋਲ ਲਗਾ ਦਿੱਤੇ ਆ, ਵਿਆਹਾਂ ਵਰਗੇ ਸਟੋਲ ਲੱਗੇ ਹੁੰਦੇ ਨੇ ਲੰਗਰਾਂ ਦੇ ਵਿੱਚ।
ਹੂੰ
ਇਹ ਲੰਗਰ ਪ੍ਰਥਾ ਤਾਂ ਨਹੀਂ ਸੀ, ਆਹ ਲੰਗਰ ਪ੍ਰਥਾ ਕਿਹਨੇ ਸ਼ੁਰੂ ਕੀਤੀ?
ਨਹੀਂ ਜੀ। ਹੂੰ
ਸਿੱਖ ਪ੍ਰਚਾਰਕ ਹੁਣ ਕਿੱਥੇ ਨੇ?
ਜੀ। ਦੇਖੋ, ਸਭ ਤੋਂ ਵੱਡੀ ਗੱਲ ਇਹੀ ਤਾਂ ਹੈ ਕਿ ਜਿਨ੍ਹਾਂ ਨੇ ਗੁਰਮਰਿਆਦਾ ਜਿਹੜੀ ਸੀ ਲਾਗੂ ਕਰਾਉਣੀ ਸੀ, ਉਹ ਵੀ ਮਾਫ ਕਰਨਾ ਚੁੱਪ ਕਰਕੇ ਬੈਠੇ ਆ, ਅੱਖਾਂ ਮੀਟ ਕੇ ਬੈਠੇ ਆ।
ਹੂੰ ਹੂੰ ਹੂੰ
ਹੁਣ ਜੇਕਰ ਅਸੀਂ ਗੱਲ ਕਰੀਏ ਹੇਠਾਂ ਚੌਂਕੜੀ ਮਾਰ ਕੇ ਪੰਗਤ ਵਿੱਚ ਬੈਠ ਕੇ ਲੰਗਰ ਛਕਣ ਦੀ, ਇਹਦਾ ਧਾਰਮਿਕ ਮਹੱਤਵ ਨੂੰ ਇੱਕ ਸਾਈਡ ਤੇ ਰੱਖ ਕੇ ਇਹਦਾ ਵਿਗਿਆਨਿਕ ਪੱਖ ਸੁਣਿਓ।
ਹੂੰ। ਹੂੰ। ਹੂੰ ਜੀ।
ਸਾਡੇ ਗੁਰੂ ਦੁਨੀਆ ਦੇ ਸਭ ਤੋਂ ਵੱਡੇ ਮਹਾਵਿਗਿਆਨੀ ਸੀ
ਹੂੰ।
ਕਿ ਜਿਨ੍ਹਾਂ ਨੇ ਗੱਲ ਹਮੇਸ਼ਾ ਤਰਕ ਨਾਲ ਕੀਤੀ, ਜਿਨ੍ਹਾਂ ਨੇ ਕੋਈ ਵੀ ਚੀਜ਼ ਸਾਨੂੰ ਦਿੱਤੀ ਤੇ ਉਹ ਦੁਨੀਆ ਦੀ ਬਾਕਮਾਲ ਚੀਜ਼ ਸੀ।
ਹੂੰ। ਜੀ।
ਅਸੀਂ ਉਹਨਾਂ ਨੂੰ ਸਮਝ ਨਹੀਂ ਸਕੇ।
ਹੂੰ।
ਜੇ ਉਹਨਾਂ ਨੇ ਚੌਂਕੜਾ ਮਾਰ ਕੇ ਹੇਠਾਂ ਪੰਗਤ ਵਿੱਚ ਬੈਠ ਕੇ ਲੰਗਰ ਛਕਣ ਦਾ, ਪ੍ਰਸ਼ਾਦਾ ਛਕਣ ਦਾ ਸਾਨੂੰ ਜੇਕਰ ਇੱਕ ਫਲਸਫਾ ਦਿੱਤਾ ਹੈ, ਤਾਂ ਉਹਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਚੌਂਕੜਾ ਮਾਰ ਕੇ ਬੈਠਦੇ ਹੋ, ਤੁਹਾਡੀ ਪਾਚਨ ਜਿਹੜੀ ਸ਼ਕਤੀ ਹੈ, ਉਹ ਅੰਦਰਲਾ ਤੁਹਾਡਾ ਪਾਚਨ ਪ੍ਰਣਾਲੀ ਹੈ, ਗਤੀਸ਼ੀਲ ਹੋ ਜਾਂਦੀ ਹੈ, ਕਿਰਿਆਸ਼ੀਲ ਹੋ ਜਾਂਦੀ ਹੈ।
ਹੂੰ।
ਤੁਹਾਨੂੰ ਆਸਾਨੀ ਦੇ ਨਾਲ ਧਰਤੀ ਤੇ ਬੈਠ ਕੇ ਛਕਿਆ ਹੋਇਆ ਭੋਜਨ ਤੇ ਕੁਰਸੀਆਂ ਮੇਜ਼ਾਂ ਦੇ ਉੱਪਰ ਬੈਠ ਕੇ ਛਕਿਆ ਹੋਇਆ ਭੋਜਨ, ਇਹਦੇ ਪਚਣ ਦੇ ਵਿੱਚ ਵਕਤ ਲੱਗਦਾ ਹੈ।
ਜੀ।
ਉਸ ਵਕਤ ਨੂੰ ਕੱਢ ਲਿਓ ਵੀ ਕਿੰਨਾ। ਹੁਣ ਤੁਸੀਂ ਆਮ ਤੌਰ ਤੇ ਦੇਖਿਓ, ਜਦੋਂ ਤੁਸੀਂ ਕਿਸੇ ਵਿਆਹ ਸ਼ਾਦੀ ਦੇ ਵਿੱਚ ਰੋਟੀ ਖਾ ਕੇ ਜਾਂਦੇ ਆ, ਤੁਹਾਡੇ ਇੱਥੇ ਫਸੀ ਰਹਿੰਦੀ ਹੈ, ਫਸੀ ਰਹਿੰਦੀ।
ਫਸੀ ਰਹਿੰਦੀ ਹੈ। ਹੂੰ।
ਜਦੋਂ ਤੁਸੀਂ ਕਿਸੇ ਗੁਰੂ ਘਰ ਦੇ ਵਿੱਚੋਂ ਲੰਗਰ ਛਕ ਕੇ ਆਉਂਦੇ ਆ, ਮੰਨ ਲਓ ਤੁਸੀਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੇ ਹੋ, ਉੱਥੋਂ ਲੰਗਰ ਛਕ ਕੇ ਆਉਂਦੇ ਆ ਤੇ ਤੁਹਾਡਾ ਪਰਿਕਰਮਾ ਕਰਦਿਆਂ ਕਰਦਿਆਂ ਦਾ ਲੰਗਰ ਭੱਜ ਜਾਂਦਾ, ਕਿਉਂਕਿ ਅਸੀਂ ਉੱਥੇ ਗੁਰਮਰਿਆਦਾ ਦੇ ਨਾਲ ਬੈਠ ਕੇ ਲੰਗਰ ਛਕ ਕੇ ਆਏ ਹੁੰਦੇ ਆ।
ਹੂੰ। ਹੂੰ। ਜੀ ਬਿਲਕੁਲ। ਹੂੰ। ਹੂੰ।
ਪਰ ਸਾਡੇ ਲੋਕ ਜਿਹੜੇ ਇੱਥੇ ਆ, ਉਹ ਸਾਡੇ ਲੋਕਾਂ ਨੇ ਇਸ ਮਰਿਆਦਾ ਨੂੰ ਤਾਰ-ਤਾਰ ਕਰ ਦਿੱਤਾ।
ਹੂੰ।
ਜਿਵੇਂ ਤੁਸੀਂ ਦੱਸਿਆ ਸਟਾਲ ਲਾਏ ਹੁੰਦੇ, ਉਹ ਲੰਗਰ ਥੋੜ੍ਹਾ, ਉਹ ਵੀ ਤਾਂ ਲੰਚ ਹੀ ਆ, ਉਹ ਵੀ ਤਾਂ ਦੁਪਹਿਰ ਦਾ ਖਾਣਾ ਹੀ ਆ।
ਜੀ। ਬਿਲਕੁਲ। ਹੂੰ ਬਿਲਕੁਲ। ਹੂੰ।
ਜੇਕਰ ਲੰਗਰਾਂ ਦੀ ਪ੍ਰਥਾ ਮੁੜ ਬਹਾਲ ਕਰਨੀ ਹੈ, ਹੁਣ ਇੱਕ ਗੱਲ ਸੁਣਿਓ, ਹੁਣ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆਉਣਾ ਹੈ,
ਹੂੰ।
ਉੱਥੇ ਪ੍ਰਭਾਤ ਫੇਰੀਆਂ ਨਿਕਲਣੀਆਂ।
ਹੂੰ।
ਪ੍ਰਭਾਤ ਫੇਰੀ ਗੁਰੂ ਸਾਹਿਬ ਨੇ ਇਸ ਕਰਕੇ ਸ਼ੁਰੂ ਕੀਤੀ ਸੀ ਕਿ ਜਿਨ੍ਹਾਂ ਦੇ ਜਿਹੜੇ ਬਹੁਤ ਵੱਡੇ ਖਰਚੇ ਨਹੀਂ ਕਰ ਸਕਦੇ, ਵੱਡੇ ਵੱਡੇ ਅਖੰਡ ਪਾਠ ਸਾਹਿਬ ਕਰਵਾਉਣੇ ਹੁੰਦੇ ਆ ਜਾਂ ਵੱਡੇ ਵੱਡੇ ਯੱਗ ਕਰਵਾਉਣੇ ਹੁੰਦੇ ਆ, ਉਹ ਨਹੀਂ ਕਰਵਾ ਸਕਦੇ।
ਹੂੰ।
ਮੇਰੇ ਵਰਗੇ ਕਈ ਗਰੀਬ ਗੁਰਬੇ ਹੁੰਦੇ ਆ, ਉਹਨਾਂ ਨੂੰ ਗੁਰੂ ਸਾਹਿਬ ਨੇ ਕਿਹਾ ਕਿ ਚਲੋ ਤੁਸੀਂ ਘਰ ਆਪਣੇ ਸੱਦ ਕੇ ਚਾਰ ਸਿੱਖਾਂ ਨੂੰ ਚਾਹ ਪ੍ਰਸ਼ਾਦਾ ਜਾਂ ਕੋਈ ਲੰਗਰ ਪ੍ਰਸ਼ਾਦਾ ਛਕਾ ਦਿਓ, ਤੁਹਾਨੂੰ ਉਹ ਫਲ ਮਿਲ ਜਾਊਗਾ।
ਹੂੰ। ਹੂੰ। ਜੀ ਬਿਲਕੁਲ। ਹੂੰ।
ਠੀਕ, ਅੱਜ ਪ੍ਰਭਾਤ ਫੇਰੀਆਂ ਵੀ ਤੁਸੀਂ ਸੱਚ ਜਾਣਿਓ ਲੋਕਾਂ ਨੇ ਪੰਜਾਹ ਪੰਜਾਹ ਹਜ਼ਾਰ ਦੀਆਂ ਕਰ ਦਿੱਤੀਆਂ।
ਹੂੰ। ਬਿਲਕੁਲ ਹੋ ਗਿਆ।
ਉੱਥੇ ਵੀ ਛੋਲੇ ਭਟੂਰੇ, ਉੱਥੇ ਵੀ ਛੋਲੇ ਕੁਲਚੇ, ਸਮੋਸੇ, ਬ੍ਰੈਡ ਪਕੌੜੇ।
ਹੂੰ। ਹੂੰ।
ਦੱਸੋ ਤੜਕੇ ਚਾਰ ਵਜੇ ਉੱਠ ਕੇ ਕਿਹੜਾ ਛੋਲੇ ਭਟੂਰੇ ਖਾਂਦਾ?
ਹੂੰ ਬਿਲਕੁਲ।
ਅਸੀਂ ਤੁਰ ਕਿੱਧਰ ਨੂੰ ਪਏ ਆ?
ਰਵਾਇਤ ਬਦਲ ਗਈ ਨਾ, ਮਾਡਰਨ ਲੰਗਰ ਨੇ ਰਵਾਇਤ ਹੀ ਬਦਲ ਕੇ ਰੱਖ ਦਿੱਤੀ ਸਾਰੀ।
ਅਸੀਂ ਰਵਾਇਤ ਬਦਲ ਹਾਂ, ਗੁਰੂ ਦੀ ਹਜ਼ੂਰੀ ਦੇ ਵਿੱਚ ਅਸੀਂ ਜਦੋਂ ਮੰਨ ਲਓ ਕੀਰਤਨ ਹੋ ਰਿਹਾ ਆ, ਅਸੀਂ ਗੁਰੂ ਦੀ ਗੋਦ ਵਿੱਚ ਬੈਠੇ ਆ, ਉਦੋਂ ਵੀ ਇਹ ਮਰਿਆਦਾ ਆ ਕਿ ਅਸੀਂ ਉਸ ਗੁਰੂ ਦੀ ਹਜ਼ੂਰੀ ਦੇ ਵਿੱਚ ਸਿਰਫ ਤੇ ਸਿਰਫ ਅਸੀਂ ਦੇਗ ਹੀ ਵਰਤਾ ਸਕਦੇ ਹਾਂ।
ਹੂੰ। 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 ਹੂੰ, ਬਿਲਕੁਲ।
ਠੀਕ, ਅਸੀਂ ਕੋਈ ਹੋਰ ਚੀਜ਼ ਨਹੀਂ ਵਰਤਾ ਸਕਦੇ।
ਹੂੰ, ਉਹ ਵੀ ਉਹ ਵੀ ਸਾਡੀ ਸਿਹਤ ਵਾਸਤੇ ਵਧੀਆ ਹੁੰਦਾ।
ਮੈਂ ਕਿਹਾ ਜੀ ਜਿੰਨਾ ਵਧੀਆ ਉਹ ਦੇਗ ਕੜਾਹ ਪ੍ਰਸ਼ਾਦ ਜਿਹੜਾ ਸਾਨੂੰ ਗੁਰੂ ਸਾਹਿਬ ਨੇ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਉਹ ਵਿਗਿਆਨੀ ਸੀਗੇ, ਜੋ ਵੀ ਕੁਝ ਦੇ ਕੇ ਗਏ ਸਾਨੂੰ ਉਹ ਕਮਾਲ ਦੀ ਚੀਜ਼ ਦੇ ਕੇ ਗਏ।
ਹੂੰ। ਹੂੰ। ਜੀ, ਜੀ। ਹੂੰ। ਹੂੰ।
ਸਭ ਤੋਂ ਵੱਡੀ ਸੁਪਰ ਫੂਡ ਆ ਉਹ, ਜਿਹੜੇ ਬੋਡੀ ਬਿਲਡਰ ਆ, ਜਿਹੜੇ ਆ ਕੁਸ਼ਤੀਆਂ ਲੜਦੇ ਆ, ਜਿਹੜੇ ਭਲਵਾਨ ਬਣਨਾ ਚਾਹੁੰਦੇ, ਛਕਣ ਸਾਡੇ ਗੁਰੂ ਸਾਹਿਬ ਦਿੰਦੇ ਹੁੰਦੇ ਸੀਗੇ।
ਜੀ, ਬਿਲਕੁਲ। ਹੂੰ। ਹੂੰ। ਜੀ।
ਜਦੋਂ ਹੋਲੇ ਮਹੱਲੇ ਤੇ ਸਿੰਘਾਂ ਨੇ ਮਸਨੂਈ ਜੰਗਾਂ ਕਰਨੀਆਂ ਤੇ ਉਸ ਵੇਲੇ ਉਹਨਾਂ ਨੂੰ ਕੜਾਹ ਪ੍ਰਸ਼ਾਦ ਦੇ ਗੱਫੇ ਦਿੱਤੇ ਜਾਂਦੇ ਕਿ ਲਓ ਵੀ ਸਾਡੇ ਇਹ ਜਵਾਨ ਲੜ ਕੇ ਆਏ ਆ, ਇਹਨਾਂ ਨੂੰ ਹੁਣ ਤਾਕਤ ਚਾਹੀਦੀ ਹੈ।
ਹੂੰ।
ਗੁਰੂ ਸਾਹਿਬ ਕਿਤੇ ਸਾਡੇ ਕਿਤੇ ਉਦਾਂ ਹੀ ਥੋੜ੍ਹਾ ਸੀਗੇ ਬਣ ਗਏ, ਮਹਾਵਿਗਿਆਨੀ ਸੀ ਉਹ, ਉਹਨਾਂ ਨੇ ਖੋਜਾਂ ਕੱਢ ਕੱਢ ਕੇ ਇਹ ਚੀਜ਼ਾਂ ਬਣਾਈਆਂ ਹੋਈਆਂ ਸੀਗੀਆਂ।
ਜੀ। ਹੂੰ, ਬਿਲਕੁਲ। ਹੂੰ। ਹੂੰ।
ਹੁਣ ਸਾਡੇ ਗੁਰੂ ਘਰਾਂ ਦੇ ਵਿੱਚ ਜਦੋਂ ਕੀਰਤਨ ਚੱਲਦਾ, ਉੱਥੇ ਤੁਸੀਂ ਮਿੱਠਾ ਪਾਣੀ ਵਰਤਾਈ ਜਾਂਦੇ ਆ, ਉੱਥੇ ਤੁਸੀਂ ਚਾਹਾਂ ਵਰਤਾਈ ਜਾਂਦੇ ਆ, ਉੱਥੇ ਤੁਸੀਂ ਕਈ ਕੁਝ ਹੋਰ ਵਰਤਾਈ ਜਾਂਦੇ ਆ, ਇਹ ਥੋੜ੍ਹਾ ਚੱਲਦਾ।
ਹੁੰਦਾ। ਹੂੰ। ਹੂੰ। ਹੁਣ ਤੁਸੀਂ ਆਮ ਤੌਰ ਤੇ ਦੇਖਿਆ ਹੋਣਾ ਜਦੋਂ ਨਗਰ ਕੀਰਤਨ ਨਿਕਲਦੇ ਨੇ, ਹੁਣ ਫਰੂਟੀਆਂ ਜਾਂ ਕੁਲਫੀਆਂ ਦੇ ਲੰਗਰ ਵੀ ਚਲੋ ਲੋਕੀ ਲਗਾਉਣ ਲੱਗ ਗਏ ਆ।
ਜੀ। ਹੂੰ
ਹੁਣ ਲੋਕੀ ਲੰਗਰ ਨੂੰ ਸਿੱਟਦੇ ਆ, ਤੁਸੀਂ ਦੇਖਿਆ ਹੋਣਾ ਹੋਣਾ ਆ।
ਹੂੰ ਬਿਲਕੁਲ ਦੇਖਿਆ।
ਆ ਆ ਤਾਂ ਲੰਗਰ ਪ੍ਰਥਾ ਨਹੀਂ ਨਾ, ਤੁਸੀਂ ਉਹਨੂੰ ਲੰਗਰ ਕਹਿ ਹੀ ਨਹੀਂ ਸਕਦੇ।
ਦੇਖੋ ਲੰਗਰ ਤਾਂ ਹਮੇਸ਼ਾ ਨਹੀਂ ਲੰਗਰ ਕਹਿ ਸਕਦੇ, ਇਹਨੂੰ ਰਿਫਰੈਸ਼ਮੈਂਟ ਕਹਿ ਸਕਦੇ ਹਾਂ, ਠੀਕ ਹੈ ਨਾ।
ਹਾਂ। ਹਾਂ, ਇਹਨੂੰ ਰਿਫਰੈਸ਼ਮੈਂਟ ਕਹਿ ਸਕਦੇ ਹਾਂ।
ਲੰਗਰ ਜਿਹੜਾ ਉਹ ਹਮੇਸ਼ਾ ਪੰਗਤ ਵਿੱਚ ਬੈਠ ਕੇ ਹੀ ਛਕਣਾ, ਠੀਕ ਹੈ ਨਾ।
ਹੂੰ। ਜੀ।
ਤੇ ਦੂਸਰੀ ਗੱਲ ਇਹ ਹੈ ਕਿ ਤੁਸੀਂ ਜਿਵੇਂ ਹੁਣ ਉਹ ਤੁਸੀਂ ਗੱਲ ਕੀਤੀ ਹੈ ਕਿ ਰਾਹ ਜਾਂਦੇ ਜਾਂਦੇ ਨੂੰ ਫੜਾਉਂਦੇ, ਚੱਕ ਚੱਕ ਕੇ ਮਾਰਦੇ ਆ, ਮੂੰਹਾਂ ਦੇ ਉੱਪਰ ਵੀ ਕਈਆਂ ਦੇ ਲੱਗਦੇ ਆ, ਕਈਆਂ ਟਰੱਕਾਂ ਦੇ ਵਿੱਚ ਲੱਗਦੇ, ਤੁਸੀਂ ਜ਼ਬਰਦਸਤੀ ਵੀ ਦਿੰਦੇ ਹੋ।
ਹੂੰ, ਸਿੱਟਦੇ ਆ, ਬਿਲਕੁਲ। ਟਰੱਕਾਂ ਦੇ ਵਿੱਚ, ਹਾਂ, ਸਿੱਟਦੇ ਆ, ਹਾਂ। ਜੀ।
ਲੰਗਰ ਪ੍ਰਥਾ ਗੁਰੂ ਸਾਹਿਬ ਨੇ ਇਸ ਕਰਕੇ ਸ਼ੁਰੂ ਕੀਤੀ ਸੀ ਕਿ ਗੁਰੂ ਦੀ ਸ਼ਰਨ ਦੇ ਵਿੱਚ ਜਿਹੜਾ ਆ ਗਿਆ ਉਹਨੂੰ ਉੱਥੇ ਇੱਕ ਤੇ ਸੁਰੱਖਿਆ ਵੀ ਮਿਲੂਗੀ, ਇੱਕ ਉਹਨੂੰ ਭੋਜਨ ਮਿਲੇਗਾ, ਉਹਨੂੰ ਰਹਿਣ ਨੂੰ ਛੱਤ ਮਿਲੇਗੀ, ਉਹ ਉੱਥੇ ਨਿਡਰ ਹੋ ਕੇ ਨਿਰਭਉ ਨਿਰਵੈਰ ਹੋ ਕੇ ਉਹ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਵੇ, ਠੀਕ ਹੈ।
ਹੂੰ। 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 ਹੂੰ।
ਪਰ ਅਸੀਂ ਤਾਂ ਸਾਰੇ ਹੀ ਕੁਝ ਹੀ ਬਦਲ ਕੇ ਰੱਖ ਦਿੱਤਾ ਇਸ ਬਦਲੇ ਹੋਏ ਹਾਲਾਤ ਨੇ, ਜਿਹੜੇ ਇਹ ਚੱਲ ਪਏ ਨੇ, ਪਰਪੰਚ ਚੱਲ ਪਏ ਨੇ, ਇਹਨਾਂ ਨੇ ਸਾਨੂੰ ਸਿੱਖੀ ਦੇ ਨਾਲੋਂ ਤੋੜ ਦਿੱਤਾ।
ਬਿਲਕੁਲ। ਹੂੰ। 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 ਹੂੰ, ਬਿਲਕੁਲ।
ਸਿੱਖੀ ਇਹ ਸਾਡੀ ਜਿਹੜੀ ਹੈਗੀ ਹੈ, ਇਹ ਅੱਜ ਜੇ ਦੇਖਿਆ ਜਾਵੇ ਤਾਂ ਅਸੀਂ ਉਸ ਮਾਣ ਮਰਿਆਦਾ ਦੇ ਨਾਲ ਉਹਨੂੰ ਬਹਾਲ ਥੋੜ੍ਹਾ ਕਰ ਰਹੇ ਹਾਂ।
ਨਹੀਂ ਬਹਾਲ ਕਰ ਰਹੇ। ਇੱਥੇ ਗਲਤੀ ਕਿਹਦੀ ਹੈ? ਇੱਥੇ ਸਿੱਖ ਪ੍ਰਚਾਰਕ ਇਹ ਕਹਿ ਦਿੰਦੇ ਨੇ, ਬਹੁਤ ਵਾਰ ਮੁੱਦਾ ਉੱਠਿਆ ਵੀ ਹੋਣਾ ਆ, ਤਾਂ ਸਿੱਖ ਪ੍ਰਚਾਰਕ ਕਹਿ ਦਿੰਦੇ ਨੇ ਕਿ ਸੰਗਤ ਫਿਰ ਗੁੱਸਾ ਕਰ ਜਾਂਦੀ ਹੈ ਜੀ।
ਜੀ
ਸੰਗਤ ਦੀ ਸ਼ਰਧਾ ਹੁੰਦੀ ਹੈ, ਸ਼ਰਧਾ ਦੇ ਨਾਲ ਸੰਗਤ ਜਿਹੜੀ ਹੈ ਉਹ ਆ ਪੀਜ਼ੇ ਬਰਗਰ ਜਿਹੜੇ ਆ ਉਹ ਲੈ ਕੇ ਆਉਂਦੀ ਹੈ, ਇਸ ਕਰਕੇ ਅਸੀਂ ਵਰਤਾ ਦਿੰਦੇ ਆ ਤਾਂ ਜੋ ਉਹਨਾਂ ਨੂੰ ਬੁਰਾ ਨਾ ਲੱਗੇ। ਪਰ ਹੁਣ ਅਮਰੀਕਾ ਵਰਗੇ ਵਿਦੇਸ਼ਾਂ ਦੇ ਵਿੱਚ ਵੀ ਜਦੋਂ ਨਗਰ ਕੀਰਤਨ ਹੁੰਦੇ ਨੇ ਜਾਂ ਫਿਰ ਉੱਥੇ ਵੀ ਗੁਰੂ ਘਰਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਸਟੋਲ ਲੱਗੇ ਹੁੰਦੇ ਨੇ, ਪੀਜ਼ਿਆਂ ਦੇ ਲੰਗਰ ਚੱਲ ਰਹੇ ਹੁੰਦੇ ਨੇ, ਬਰਗਰਾਂ ਦੇ ਲੰਗਰ ਚੱਲ ਰਹੇ ਹੁੰਦੇ ਨੇ। ਠੀਕ ਹੈ, ਮਾਡਰਨ ਯੁੱਗ ਹੈ, ਪਰ ਤੁਸੀਂ ਆਪ ਦੀ ਰਵਾਇਤ ਨਾ ਨਾ ਬਦਲੋ।
ਜੀ ਦੇਖੋ, ਮੈਂ ਹੁਣ ਤੁਹਾਡੀ ਗੱਲ ਦਾ ਜਵਾਬ ਦੇਵਾਂ ਤੁਹਾਡੇ ਹੀ ਸਵਾਲ ਦੇ ਵਿੱਚੋਂ ਲੈ ਕੇ।
ਹੂੰ।
ਸਾਡੇ ਪ੍ਰਚਾਰਕ ਜਾਂ ਪ੍ਰਬੰਧਕ ਇਹ ਕਹਿੰਦੇ ਨੇ ਕਿ ਸੰਗਤ ਦਾ ਦਿਲ ਕਰਦਾ ਸੀ, ਉਹਨਾਂ ਦੀ ਸ਼ਰਧਾ ਸੀ, ਉਹ ਕਰਨਾ ਚਾਹੁੰਦੇ ਸੀ, ਫਿਰ ਸੰਗਤ ਨਾਰਾਜ਼ ਹੋ ਜਾਂਦੀ ਹੈ।
ਹੂੰ, ਸ਼ਰਧਾ ਸੀ ਉਹਨਾਂ ਦੀ। ਹੂੰ।
ਠੀਕ, ਤੁਸੀਂ ਮੰਨ ਲਓ ਅੱਠਵੀਂ ਕਲਾਸ ਦੇ ਵਿਦਿਆਰਥੀ ਹੋ, ਤੁਹਾਡਾ ਟੀਚਰ ਆਉਂਦਾ ਹੈ, ਤੁਸੀਂ ਟੀਚਰ ਦੀ ਕੁਰਸੀ ਤੇ ਬਹਿ ਜਾਓਗੇ ਕਿ ਤੁਹਾਡਾ ਮਨ ਕਰਦਾ ਹੈ, ਤੁਹਾਡੀ ਸ਼ਰਧਾ ਹੈ ਟੀਚਰ ਦੀ ਕੁਰਸੀ ਤੇ ਬਹਿਣ ਦੀ, ਤੇ ਟੀਚਰ ਤੁਹਾਡੀ ਆਣ ਕੇ ਡੈਸਕ ਤੇ ਬੈਠੇ, ਬਿਠਾਉਂਗੇ?
<laughs> ਜੀ। <laughs> ਨਹੀਂ, ਇਹ ਕਦੇ ਵੀ ਨਹੀਂ ਹੋ ਸਕਦਾ।
ਬਿਠਾਉਂਗੇ ਤੁਸੀਂ? ਇਹਨੂੰ ਮਰਜ਼ਾਦਾ ਹੈ ਉਹ ਨਹੀਂ ਹੈਗੀ।
ਨਹੀਂ, ਇਹ ਬਿਲਕੁਲ ਮਰਿਆਦਾ ਨਹੀਂ।
ਤੁਸੀਂ ਆਪਣੇ ਟੀਚਰ ਦੇ ਨਾਲ ਨਾਰਾਜ਼ ਕਿਉਂ ਹੋ?
ਹੂੰ।
ਤੁਹਾਡਾ ਕੀ ਹੱਕ ਬਣਦਾ?
ਬਿਲਕੁਲ।
ਤੁਹਾਡਾ ਕੀ ਰਾਈਟ ਬਣਦਾ?
ਹੂੰ।
ਟੀਚਰ ਤੁਹਾਡੇ ਕੰਨ ਮਰੋੜੇ, ਟੀਚਰ ਤੁਹਾਡੇ ਥੱਪੜ ਮਾਰੇ, ਟੀਚਰ ਤੁਹਾਨੂੰ ਡਾਂਟੇ ਡਪਟੇ, ਤੁਹਾਡਾ ਕੀ ਹੱਕ ਬਣਦਾ ਉਹਦੇ ਨਾਲ ਨਾਰਾਜ਼ ਹੋਣ ਦਾ?
ਹੂੰ। ਹੂੰ।
ਤੁਸੀਂ ਉਹ ਤੋਂ ਸਿੱਖਣ ਗਏ ਹੋ ਜਾਂ ਉਹਦੇ ਨਾਲ ਲੜਨ ਗਏ ਜਾਂ ਬਰਾਬਰੀ ਕਰਨ ਗਏ ਆ? ਤੇ ਜਾਂ ਤੁਸੀਂ ਇਹ ਦਿਖਾਉਣ ਗਏ ਆ ਕਿ ਭਾਈ ਮੈਂ ਤੇਰੇ ਨਾਲੋਂ ਵੱਡਾ ਆ, ਮੈਂ ਜੋ ਕਰਨਾ ਉਹ ਮੇਰੀ ਉਹਦੇ ਵਿੱਚ ਹੀ ਖੁਸ਼ੀ ਹੋਣੀ ਚਾਹੀਦੀ ਹੈ।
ਜੀ। ਹੂੰ। ਜੀ।
ਇਹ ਗੱਲ ਹੈਗੀ ਹੈ।
ਹੂੰ।
ਗੁਰੂ ਸਾਡਾ ਜੋ ਸਾਨੂੰ ਕਹਿੰਦਾ, ਸੋ ਜੋ ਸਾਡਾ ਟੀਚਰ ਸਾਨੂੰ ਕਹਿੰਦਾ ਅਸੀਂ ਉਹਦੀ ਮੰਨਦੇ ਆ।
ਹੂੰ। ਬਿਲਕੁਲ।
ਇਹ ਲੋਕ ਗੁਰੂ ਦੀ ਮੰਨਣੋਂ ਹਟ ਗਏ ਆ, ਇਹ ਆਪਣੀ ਮਨਾਉਣੀ ਚਾਹੁੰਦੇ ਆ।
ਹੂੰ, ਬਿਲਕੁਲ। ਹੂੰ।
ਜੇਕਰ ਤੁਸੀਂ ਆਪਣੀ ਮਨਾਉਣੀ ਹੈ ਤੇ ਭਾਈ ਤੁਸੀਂ ਗੁਰੂ ਦੇ ਨੇੜੇ ਨਹੀਂ ਹੋ ਸਕਦੇ।
ਹੂੰ।
ਜੇਕਰ ਤੁਸੀਂ ਗੁਰੂ ਦੀ ਮੰਨਣੀ ਹੈ ਤਾਂ ਸੱਚ ਜਾਣਿਓ ਤੁਹਾਨੂੰ ਕੋਈ ਗੁਰੂ ਕੋਲੋਂ ਦੂਰ ਨਹੀਂ ਕਰ ਸਕਦਾ।
ਬਿਲਕੁਲ ਇਹੀ ਗੱਲ ਹੈ ਨਾ, ਸਾਡੇ ਗੁਰੂ ਸਾਹਿਬ ਨੇ ਲੋੜਵੰਦਾਂ ਦਾ ਢਿੱਡ ਭਰਨ ਵਾਸਤੇ ਲੰਗਰ ਪ੍ਰਥਾ ਚਲਾਈ ਸੀ। ਸਾਡੇ ਗੁਰੂ ਸਾਹਿਬ ਨੇ ਸਾਨੂੰ ਸਾਦੀ ਨਰੋਈ ਖੁਰਾਕ ਦਾ ਸੰਦੇਸ਼ ਦਿੱਤਾ ਸੀ ਕਿ ਸਾਦਾ ਭੋਜਨ ਜਿਹੜਾ ਉਹ ਲੰਗਰ ਦੇ ਵਿੱਚ ਵਰਤਾਇਆ ਜਾਣਾ ਚਾਹੀਦਾ ਹੈ, ਨਾ ਕਿ ਇਹ ਵੰਨ ਸੁਵੰਨੇ ਲੰਗਰ ਜਿਵੇਂ ਕਿ ਵਿਦੇਸ਼ੀ ਭੋਜਨਾਂ ਦੇ ਵਿੱਚ ਇਹ ਬਰਗਰ, ਨੂਡਲ ਅੱਜ ਵਰਤਾਏ ਜਾ ਰਹੇ ਨੇ। ਇਹ ਲੰਗਰ ਪ੍ਰਥਾ ਨਹੀਂ ਹੈ, ਇਹ ਸਾਡੇ ਗੁਰੂ ਸਾਹਿਬ ਨੇ ਸਾਨੂੰ ਸੰਦੇਸ਼ ਨਹੀਂ ਦਿੱਤਾ।
ਜੀ।
ਸੋ ਇੱਥੇ ਅਸੀਂ ਇਸ ਪ੍ਰੋਗਰਾਮ ਨੂੰ ਇਸੇ ਕਰਕੇ ਕੀਤਾ ਹੈ ਅੱਜ ਤਾਂ ਜੋ ਸਿੱਖ ਪ੍ਰਚਾਰਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਇਸ ਗੱਲ ਨੂੰ ਸਮਝਣ ਅਤੇ ਅੱਗੇ ਵੱਧ ਕੇ ਗੱਲ ਜ਼ਰੂਰ ਕਰਨ ਤੇ ਇਸ ਉੱਤੇ ਹੁਣੇ ਹੀ ਰੋਕ ਲਾ ਦੇਣ।
ਬਿਲਕੁਲ ਜੀ, ਅਸੀਂ ਝੋਲੀ ਅੱਡ ਕੇ ਉਹਨਾਂ ਤਮਾਮ ਪ੍ਰਬੰਧਕਾਂ ਦੇ ਅੱਗੇ, ਸਾਡੇ ਗੁਰੂ ਘਰ ਦੇ ਜਿਹੜੇ ਪ੍ਰਧਾਨ ਸਾਹਿਬ ਨੇ, ਸਭਾ ਸੁਸਾਇਟੀਆਂ ਨੇ, ਸਾਡੀਆਂ ਨੌਜਵਾਨ ਸਭਾਵਾਂ ਨੇ, ਉਹਨਾਂ ਸਾਰਿਆਂ ਦੇ ਅੱਗੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਆਪਣੀਆਂ ਜੜ੍ਹਾਂ ਦੇ ਨਾਲ ਜੁੜੀਏ।
ਹੂੰ। ਜੀ। ਹੂੰ।
ਜੋ ਸਾਡੀ ਮਰਿਆਦਾ ਆ ਅਸੀਂ ਉਸ ਮਰਿਆਦਾ ਦੇ ਮੁਤਾਬਕ ਚੱਲੀਏ। ਸਾਡੇ ਲੰਗਰਾਂ ਦਾ ਤੌਰ ਤਰੀਕਾ, ਸਲੀਕਾ, ਮੂੰਹ ਮੁਹਾਂਦਰਾ ਸਭ ਬਦਲ ਗਿਆ।
ਹੂੰ।
ਆਜੋ ਪੁਰਾਣੀਆਂ ਰਵਾਇਤਾਂ ਨੂੰ ਕਾਇਮ ਕਰੀਏ। ਮੇਰੇ ਵਰਗਾ ਬੰਦਾ ਗੱਲ ਕਰਦਾ, ਕਈਆਂ ਨੇ ਥੱਲੇ ਕਮੈਂਟ ਵੀ ਕਰਨੇ ਆ ਵੀ ਤੂੰ ਕੌਣ ਹੁੰਦਾ।
ਤੂੰ ਕੌਣ ਹੁੰਦਾ?
ਮੈਂ ਕੋਈ ਵੀ ਨਹੀਂਗਾ, ਪਰ ਜੇਕਰ ਕੋਈ ਤੁਹਾਨੂੰ ਤੁਹਾਡੀ ਕੋਈ ਚੰਗੀ ਗੱਲ ਦੱਸ ਜਵੇ ਤਾਂ ਫਿਰ ਮੰਨ ਵੀ ਲੈਣ ਦੇ ਵਿੱਚ ਕੋਈ ਛੋਟਾਪਨ ਨਹੀਂ ਹੁੰਦਾ।
ਬਿਲਕੁਲ।
ਅਸੀਂ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਭਾਈ ਆਜੋ, ਜੋ ਸਾਨੂੰ ਗੁਰੂ ਨੇ ਸਾਡੀਆਂ ਉਹ ਮਾਣ ਮੱਤੀਆਂ, ਉੱਚੀਆਂ ਸੁੱਚੀਆਂ ਰਵਾਇਤਾਂ ਦਿੱਤੀਆਂ ਸੀ, ਉਹਨਾਂ ਰਵਾਇਤਾਂ ਤੇ ਮੁੜ ਕਾਇਮ ਹੋਈਏ। ਸਾਡੇ ਬੱਚੇ ਗੁਰੂ ਦੇ ਲੜ ਨਹੀਂ ਲੱਗੇ, ਪੀਜ਼ਿਆਂ, ਬਰਗਰਾਂ, ਨੂਡਲਾਂ ਦੇ ਲੜ ਲੱਗ ਗਏ ਆ।
ਹੂੰ। ਹੂੰ। ਲੱਗ ਗਏ, ਬਿਲਕੁਲ।
ਤੇ ਸਾਡੇ ਵਾਸਤੇ ਕਿੱਡੀ ਸ਼ਰਮ ਦੀ ਗੱਲ ਆ ਕਿ ਦੋ
ਹੂੰ।
ਇੱਕ ਡਬਲ ਰੋਟੀ ਦੇ ਵਿੱਚ ਤੁਸੀਂ ਟਿੱਕੀ ਲਾ ਕੇ ਆਪਣਾ ਨਿਆਣਾ ਉਹਦੇ ਲੜ ਤਾਂ ਲਾਤਾ ਕਿ ਜਿਹੜੇ ਨੀਹਾਂ ਦੇ ਵਿੱਚ ਪੁੱਤ ਚਿਣਵਾ ਗਏ ਉਹਨਾਂ ਦੇ ਲੜ ਕੋਈ ਲੱਗਾ ਹੀ ਨਹੀਂਗਾ।
ਹੂੰ। ਹੂੰ। ਜੀ, ਬਿਲਕੁਲ ਸਹੀ ਕਿਹਾ।
ਤੇ ਉਹ ਜਿਹੜੇ ਜਿਨ੍ਹਾਂ ਨੇ ਆਪਣੇ ਸੀਨਿਆਂ ਦੇ ਉੱਪਰ ਤੀਰ ਖਾ ਲਏ ਉਹਨਾਂ ਦੇ ਲੜ ਕੌਣ ਲੱਗਾ?
ਹੂੰ। ਬਿਲਕੁਲ, ਇਹੀ ਤਾਂ ਗੱਲ ਹੈ।
ਸਾਨੂੰ ਸਾਨੂੰ ਹੁਣ ਸੋਚਣਾ ਪਏਗਾ ਕਿ ਅਸੀਂ ਲੜ ਗੁਰੂ ਦੇ ਲੱਗਣਾ, ਅਸੀਂ ਉਹਦੀ ਮੰਨਣੀ ਹੈ, ਉਹ ਮਾਨ ਮਰਿਆਦਾ ਮੁੜ ਬਹਾਲ ਕਰਨੀ ਹੈ।
ਹੂੰ। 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 ਹੂੰ।
ਫਿਰ ਸਵਾਦ ਆ ਲੰਗਰ ਸਾਦੇ ਦਾਲ ਫੁਲਕੇ ਦਾ।
ਜੀ।
ਚਾਹੇ ਸਾਡੇ ਘਰਾਂ ਦੇ ਵਿੱਚ ਕੋਈ ਬਜ਼ੁਰਗ ਮਰ ਜਾਵੇ ਜਾਂ ਕੋਈ ਖੁਸ਼ੀ ਦਾ ਮੌਕਾ ਹੋਵੇ, ਸਾਨੂੰ ਪਤਾ ਨਹੀਂ ਲੱਗਦਾ ਕਿ ਇਹ ਮਰੇ ਦਾ ਕਿ ਜਾਂ ਫਿਰ ਇਹ ਜੰਮੇ ਦਾ ਆ।
ਹੂੰ। ਜੀ। ਹੂੰ। ਬਿਲਕੁਲ, ਬਿਲਕੁਲ।
ਇੰਨਾ ਸਾਡੇ ਅਸੀਂ ਦਿਮਾਗ ਤੇ ਸਾਡੇ ਤੇ ਪੈਸਾ ਹਾਵੀ ਹੋ ਗਿਆ।
ਹੂੰ।
ਸੋ ਆਓ ਆਪਾਂ ਬਦਲ ਲਈਏ ਆਪਣੇ ਆਪ ਨੂੰ ਯਾਰ, ਆਪਣੀਆਂ ਮੁੜ ਲੀਹਾਂ ਤੇ ਚੱਲੀਏ, ਉਹਨਾਂ ਲੀਹਾਂ ਤੇ ਜਿਨ੍ਹਾਂ ਤੇ ਸਾਨੂੰ ਗੁਰੂ ਸਾਹਿਬ ਨੇ ਚੱਲਣਾ ਸਿਖਾਇਆ ਸੀ।
ਬਿਲਕੁਲ।
ਆਪਾਂ ਮੁੜ ਚੱਲੀਏ। ਮੁੜ ਜਾਵੇ ਮੁੜ ਜਾ ਬੀਬਾ ਆਪਣੇ ਗਰਾਂ ਨੂੰ, ਫੇਰ ਕੀ ਕਰੇਗਾ ਪਿੱਛੋਂ ਉਜੜੇ ਦਰਾਂ ਨੂੰ। ਵਾਪਸੀ ਦੇ ਲਈ ਮੁੜ ਪੈਰ ਪਿਛਾਂ ਨੂੰ ਪੱਟ ਲਈਏ ਤੇ ਆਪਣੀਆਂ ਸ਼ਾਨਾਂ ਮੱਤੀਆਂ ਰਵਾਇਤਾਂ ਦੇ ਨਾਲ, ਗੁਰਮਰਿਆਦਾ ਦੇ ਨਾਲ ਆਪਾਂ ਜੁੜ ਬੈਠੀਏ।
ਬਿਲਕੁਲ ਜੀ, ਕਿਉਂਕਿ ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹਨਾਂ ਨੂੰ ਨਹੀਂ ਪਤਾ ਕਿ ਇਹ ਸਭ ਕੁਝ ਕੀ ਹੈ। ਅਸੀਂ ਹੀ ਉਹਨਾਂ ਨੂੰ ਦੱਸਣਾ ਹੈ। ਜੇਕਰ ਉਹ ਵੱਡੇ ਹੁੰਦਿਆਂ ਹੁੰਦਿਆਂ ਦੇਖਣਗੇ ਹੀ ਹੈ ਕਿ ਅ, ਲੰਗਰਾਂ ਦੇ ਵਿੱਚ ਵੀ ਪੀਜ਼ੇ ਬਰਗਰ ਵਰਤਾਏ ਜਾ ਰਹੇ ਨੇ, ਤਾਂ ਉਹਨਾਂ ਨੂੰ ਤਾਂ ਇਤਿਹਾਸ ਤੋਂ ਕੋਈ ਜਾਣੂ ਕਰਵਾਏਗਾ ਹੀ ਨਹੀਂ। ਉਹਨਾਂ ਨੂੰ ਤਾਂ ਇਹੀ ਲੱਗੇਗਾ ਕਿ ਲੰਗਰ ਪ੍ਰਥਾ ਹੀ ਇਹ ਹੈ ਕਿ ਤੁਸੀਂ ਪੀਜ਼ੇ ਬਰਗਰ ਜਾਂ ਕਿਸੇ ਵੀ ਚੀਜ਼ ਦਾ ਲੰਗਰ ਲਗਾ ਸਕਦੇ ਆ।
ਬਿਲਕੁਲ ਜੀ ਜੀ
ਆਮ ਕਰਕੇ ਕੱਪੜਿਆਂ ਦਾ ਵੀ ਲੰਗਰ ਲੱਗਦਾ, ਦਵਾਈਆਂ ਦਾ ਵੀ ਲੰਗਰ ਲੱਗਦਾ, ਪਰ ਉਹ ਲੋੜਵੰਦਾਂ ਵਾਸਤੇ ਹੁੰਦਾ, ਉਹ ਵਧੀਆ ਗੱਲ ਹੈ।
ਜੀ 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 ਹੂੰ ਦੇਖੋ ਆ ਆ ਹੁਣ ਆਪਾਂ ਗੱਲ ਹੁਣ ਛੇੜ ਹੀ ਲਈ ਆ ਤਾਂ ਵੱਡੀ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ, ਇਹਨਾਂ ਚੀਜ਼ਾਂ ਦੀ ਵੱਡੀ ਜ਼ਰੂਰਤ ਹੈ।
ਹੂੰ। ਹੂੰ, ਜੀ। ਹੂੰ।
ਅਕਸਰ ਅਸੀਂ ਲੰਗਰ ਜਿਹਦਾ ਲਗਾਉਣਾ ਹੈ ਉਹਦਾ ਲਗਾਉਂਦੇ ਨਹੀਂ।
ਹੂੰ।
ਸਾਡੇ ਗੁਰੂ ਸਾਹਿਬ ਵੈਦ ਵੀ ਰਹੇ ਆ, ਵੱਡੇ ਡਾਕਟਰ ਵੀ ਰਹੇ ਆ।
ਜੀ। ਬਿਲਕੁਲ।
ਸਾਡੇ ਗੁਰੂ ਘਰ ਦੇ ਸਿੱਖ ਸੇਵਕ ਜਿਹੜੇ ਆ ਉਹ ਲੋਕਾਂ ਦੀ ਸੇਵਾ ਕਰਦੇ ਰਹੇ ਆ।
ਹੂੰ।
ਭਾਈ ਕਨ੍ਹਈਆ ਜੀ ਨੇ ਕਿੱਡੀ ਜਲ ਦੀ ਸੇਵਾ ਕੀਤੀ ਹੈ, ਕਰ ਲਓ ਕੋਈ ਮਾਈ ਦਾ ਲਾਲ, ਕੋਈ ਵੀ ਨਹੀਂ ਕਰ ਸਕਦਾ।
ਜੀ।
ਸਾਨੂੰ ਅੱਜ ਲੋੜ ਕਿਹਨਾਂ ਲੰਗਰਾਂ ਦੀ ਹੈ, ਇਹ ਨੋਟ ਕਰਨ ਵਾਲੀ ਗੱਲ ਹੈ।
ਹੂੰ। ਹੂੰ।
ਅੱਜ ਸਾਨੂੰ ਦੁਖੀਆਂ ਦਰਦਾਂ ਦੇ ਨਾਲ ਖੜ ਕੇ ਦਵਾਈਆਂ ਦੇ ਲੰਗਰ ਦੀ ਜ਼ਰੂਰਤ ਹੈ।
ਬਿਲਕੁਲ, ਦਵਾਈਆਂ ਬਹੁਤ ਮਹਿੰਗੀਆਂ ਹੋ ਗਈਆਂ ਨੇ।
ਅੱਜ ਸਾਨੂੰ ਜਿਹੜੇ ਬੱਚੇ ਪੜ੍ਹਾਈ ਦੇ ਦੁੱਖੋਂ, ਮਹਿੰਗੀਆਂ ਪੜ੍ਹਾਈਆਂ ਦੇ ਦੁੱਖੋਂ ਘਰ ਬੈਠੇ ਆ, ਉਹਨਾਂ ਨੂੰ ਕਿਤਾਬਾਂ ਕਾਪੀਆਂ ਦੇ ਲੰਗਰ ਦੀ ਜ਼ਰੂਰਤ ਹੈ।
ਜੀ।
ਉਹਨਾਂ ਦੀਆਂ ਫੀਸਾਂ ਦੇ ਵਿੱਚ ਨਾਲ ਖੜਨ ਦੀ ਜ਼ਰੂਰਤ ਹੈ।
ਹੂੰ।
ਇੱਥੇ ਪਿੰਡ ਦੇ ਵਿੱਚ ਤੁਹਾਡੇ ਗੁਰੂ ਘਰਾਂ ਦੇ ਜਿਹੜੇ ਭਾਈ ਸਾਹਿਬਾਨ ਨੇ, ਉਹ ਵਿਚਾਰੇ ਉਹਨਾਂ ਦੇ ਘਰਾਂ ਦੇ ਟੱਬਰਾਂ ਦੇ ਵਿੱਚ ਕੁੜੀਆਂ, ਧੀਆਂ, ਰਾਣੀਆਂ ਵਿਆਹ ਜਦੋਂ ਉਹਨਾਂ ਦੇ ਰੱਖੇ ਜਾਂਦੇ ਆ ਤੇ ਉਹ ਉਨੀਆਂ ਖੁਸ਼ ਨਹੀਂ ਹੁੰਦੀਆਂ ਜਿੰਨੇ ਉਹਨਾਂ ਦੇ ਹੰਝੂ ਵਗ ਜਾਂਦੇ ਆ।
ਹੂੰ। ਜੀ।
ਅੱਜ ਉਹਨਾਂ ਦੇ ਨਾਲ ਖੜ ਕੇ ਉਸ ਲੰਗਰ ਦੇ ਵਿੱਚ ਕੁਝ ਨਾ ਕੁਝ ਪਾਉਣ ਦੀ ਜ਼ਰੂਰਤ ਆ।
ਹੂੰ। ਬਿਲਕੁਲ ਸਹੀ ਕਿਹਾ।
ਆਪਣੀ ਲੰਗਰ ਦੀ ਜਿਹੜੀ ਹੈ ਪ੍ਰਥਾ ਉਹੀ ਬਹਾਲ ਕਰੀਏ ਤੇ ਇਹ ਜਿਹੜੇ ਨਵੇਂ ਲੰਗਰ ਆ ਇਹਨਾਂ ਨੂੰ ਭਾਵੇਂ ਅੱਜ ਤੋਂ ਹੀ ਸ਼ੁਰੂ ਕਰ ਲਈਏ ਤਾਂ ਜਾ ਕੇ ਸਾਡਾ ਭਲਾ ਹੋਣਾ।
ਹੂੰ। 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 ਜੀ। ਹੂੰ।
ਅਸੀਂ ਵਿੱਦਿਆ ਦੇ ਲੰਗਰ ਲਾਈਏ, ਅਸੀਂ ਦਵਾਈਆਂ ਦੇ ਲੰਗਰ ਲਾਈਏ, ਅਸੀਂ ਬੂਟਿਆਂ ਦੇ ਲੰਗਰ ਲਾਈਏ, ਅਸੀਂ ਪੜ੍ਹਾਈ ਦੇ ਲਈ ਜੋ ਸਹੂਲਤਾਂ ਚਾਹੀਦੀਆਂ ਨੇ ਉਹਨਾਂ ਦੇ ਲੰਗਰ ਲਗਾਈਏ।
ਹੂੰ। ਜੀ। ਜੀ।
ਸਾਨੂੰ ਅੱਜ ਲੰਗਰਾਂ ਦੇ ਵਾਸਤੇ ਦਸ਼ਾ ਤੇ ਦਿਸ਼ਾ ਬਦਲਣੀ ਪਊਗੀ, ਤਾਂ ਜਾ ਕੇ ਸਾਡੀ ਕੌਮ ਦਾ ਭਲਾ ਹੋਣਾ ਹੈ।
ਹੂੰ। ਬਿਲਕੁਲ ਸਹੀ ਕਿਹਾ, ਤੇ ਨਾ ਹੀ ਇਹਨਾਂ ਪੀਜ਼ਿਆਂ ਬਰਗਰਾਂ ਅ, ਮਗਰ ਲੱਗ ਕੇ ਅਸੀਂ ਆਪਣੀ ਤੇ ਆਪਣੇ ਬੱਚਿਆਂ ਦੀ ਸਿਹਤ ਖਰਾਬ ਕਰੀਏ। ਆਓ ਹੁਣ ਮੁੜ ਚਲੀਏ, ਕਿਉਂਕਿ ਗੁਰੂ ਸਾਹਿਬ ਨੇ ਸਾਡੇ ਜੋ ਸੰਦੇਸ਼ ਦਿੱਤੇ ਸੀ ਉਹਨਾਂ ਉੱਤੇ ਅਸੀਂ ਨਹੀਂ ਚੱਲ ਰਹੇ, ਉਸ ਲੀਹ ਦੇ ਉੱਤੇ ਅਸੀਂ ਨਹੀਂ ਚੱਲ ਰਹੇ। ਸੋ ਜੋਗੀ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਸ਼ੁਕਰੀਆ ਤੁਹਾਡਾ ਵੀ।
ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਅੱਜ ਸਿਰਫ ਇੰਨਾ ਹੀ। ਨਵੇਂ ਐਪੀਸੋਡ ਦੇ ਨਾਲ ਮੁੜ ਤੋਂ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.